ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਆਂਗਨਵਾੜੀ ਵਰਕਰਾਂ ਲਈ ਵੱਡੀ ਖਬਰ, ਚਾਰ ਆਂਗਨਵਾੜੀ ਵਰਕਰਾਂ ਨੂੰ ਕੀਤਾ ਸਸਪੈਂਡ, ਤੁਸੀਂ ਵੀ ਹੋ ਜਾਓ ਅਲਰਟ, ਇਹ ਕੰਮ ਕਦੀ ਨਾ ਕਰਨਾ, ਨਹੀਂ ਤਾਂ ਤੁਹਾਨੂੰ ਵੀ ਕਰਨਾ ਪੈ ਸਕਦਾ ਸਸਪੈਂਡ। ਕੀ ਆ ਪੂਰੀ ਖਬਰ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਤਾਂ ਇਹ ਇੱਕ ਵੱਡੀ ਖਬਰ ਫਿਰੋਜ਼ਪੁਰ ਜ਼ਿਲ੍ਹੇ ਤੋਂ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਚਾਰ ਆਂਗਨਵਾੜੀ ਵਰਕਰਾਂ ਨੂੰ ਸਸਪੈਂਡ ਕੀਤਾ ਗਿਆ। ਕੀ ਆ ਕਾਰਨ, ਆਓ ਜਾਣਦੇ ਹਾਂ ਆਪਣੀ ਇਸ ਵੀਡੀਓ ਦੁਆਰਾ। ਵੀਡੀਓ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਂਗਨਵਾੜੀ ਦੀ ਹਰ ਨਵੀਂ ਅਤੇ ਤਾਜ਼ੀ ਅਪਡੇਟ ਸਭ ਤੋਂ ਪਹਿਲਾਂ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕੇ। ਤਾਂ ਦੋਸਤੋ, ਇਹ ਖਬਰ ਫਿਰੋਜ਼ਪੁਰ ਜ਼ਿਲ੍ਹੇ ਤੋਂ ਨਿਕਲ ਕੇ ਆਈ ਹੈ, ਜਿੱਥੇ ਚਾਰ ਆਂਗਨਵਾੜੀ ਵਰਕਰਾਂ ਨੂੰ ਸਸਪੈਂਡ ਕੀਤਾ ਗਿਆ। ਸਸਪੈਂਡ ਕਰਨ ਦਾ ਕਾਰਨ ਬਾਰੇ ਜਾਣਕਾਰੀ ਦਿੰਦੇ ਰਿਪੋਰਟਰ ਨੇ ਦੱਸਿਆ ਗਾ ਕਿ ਆਂਗਨਵਾੜੀ ਵਰਕਰਾਂ ਨੂੰ ਪਿੰਡ ਦੀ ਪੰਚਾਇਤਾਂ ਵੱਲੋਂ ਵਾਰ-ਵਾਰ ਅਲਰਟ ਕੀਤਾ ਜਾ ਰਿਹਾ ਸੀ ਕਿ ਜੋ ਉਹਨਾਂ ਨੂੰ ਡਿਊਟੀ ਸਰਕਾਰ ਵੱਲੋਂ ਮਿਲੀ ਹੋਈ ਹੈ ਉਸ ਨੂੰ ਸਮੇਂ ਸਿਰ ਨਿਭਾਇਆ ਜਾਵੇ, ਪਰ ਜੋ ਆਂਗਨਵਾੜੀ ਵਰਕਰਾਂ ਦੇ ਵਿੱਚੋਂ ਇੱਕ ਆਂਗਨਵਾੜੀ ਵਰਕਰ ਜਿਸ ਦਾ ਨਾਮ ਮਨੀਸ਼ ਕੁਮਾਰੀ ਸੀ, ਉਸ ਨੇ ਲੰਬੇ ਸਮੇਂ ਤੋਂ ਆਂਗਨਵਾੜੀ ਸੈਂਟਰ ਦੇ ਵਿੱਚ ਨਹੀਂ ਗਈ ਸੀ ਔਰ ਦੂਸਰੇ ਪਾਸੇ ਉਸ ਦੀ ਰੈਗੂਲਰ ਅਟੈਂਡੈਂਸ ਲੱਗ ਰਹੀ ਸੀ, ਜਿਸ ਕਰਕੇ ਸੀਡੀਪੀਓ ਆਫਿਸ ਤੇ ਕੰਪਲੇਨ ਕੀਤੀ ਗਈ ਕਿ ਆਂਗਨਵਾੜੀ ਵਰਕਰ ਸੈਂਟਰ ਦੇ ਵਿੱਚ ਨਹੀਂ ਜਾ ਰਹੀ ਔਰ ਦੂਸਰੇ ਪਾਸੇ ਉਸ ਦੀ ਅਟੈਂਡੈਂਸ ਕਿਵੇਂ ਲੱਗ ਸਕਦੀ ਹੈ। ਤਾਂ ਉਸ ਦੀ ਕਾਰਵਾਈ ਕਰਦੇ ਹੋਏ ਆਂਗਨਵਾੜੀ ਸੈਂਟਰ ਦੀ ਵਰਕਰ ਨੂੰ ਸਸਪੈਂਡ ਕੀਤਾ ਗਿਆ ਆ। ਦੂਸਰੇ ਪਾਸੇ ਸੈਕੰਡ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਆਂਗਨਵਾੜੀ ਵਰਕਰ ਜੋ ਪਿੰਡ ਦੇ ਨਿੱਜੀ ਕੰਮ ਹੁੰਦੇ ਆ ਉਹਨਾਂ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਸੀ, ਜੋ ਕਿ ਇੱਕ ਵਰਕਰ ਦਾ ਕੋਈ ਵੀ ਅਜਿਹਾ ਕੰਮ ਨਹੀਂ ਬਣਦਾ ਗਾ, ਔਰ ਉਹ ਪਿੰਡ ਦੇ ਜੋ ਆਂਗਨਵਾੜੀ ਵਰਕਰਾਂ ਨਾਲ ਕੰਮ ਹੁੰਦਾ ਸੀ ਉਹਨਾਂ ਦੇ ਵਿੱਚ ਅੜਚਨਾ ਪੈਦਾ ਕਰਦੇ ਸੀ, ਉਹਨਾਂ ਦਾ ਕੰਮ ਨਹੀਂ ਹੋਣ ਦਿੰਦੇ ਸੀ, ਜਿਸ ਕਰਕੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾ ਚੁੱਕੀ ਹੈ। ਤੀਸਰੀ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਆਂਗਨਵਾੜੀ ਵਰਕਰ ਲੰਬੇ ਸਮੇਂ ਤੋਂ ਆਂਗਨਵਾੜੀ ਸੈਂਟਰ ਵਿੱਚ ਕੰਮ ਨਹੀਂ ਕਰ ਰਹੀ ਸੀ, ਪਰ ਉਸ ਦੀ ਜਗ੍ਹਾ ਤੇ ਕੋਈ ਹੋਰ ਪਰਸਨ ਡਿਊਟੀ ਨਿਭਾ ਰਿਹਾ ਸੀ ਔਰ ਉਹ ਪਰਸਨ ਜਿਸ ਡਿਊਟੀ ਨਿਭਾ ਰਿਹਾ ਸੀ ਉਹ ਪਰਸਨ ਕਿਤੇ ਹੋਰ ਜੋਬ ਵੀ ਕਰ ਰਿਹਾ ਸੀ, ਜਿਸ ਕਰਕੇ ਆਂਗਨਵਾੜੀ ਵਰਕਰ ਦੇ ਖਿਲਾਫ ਸੀਡੀਪੀਓ ਆਫਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਤਾਂ ਇਸ ਚੀਜ਼ ਨੂੰ ਲੈ ਕੇ ਸੀਐਮ ਭਗਵੰਤ ਮਾਨ ਅਤੇ ਜੋ ਸੀਡੀਪੀਓ ਆਫਿਸ ਦੇ ਸੀਨੀਅਰ ਆ ਉਹਨਾਂ ਨੇ ਸਖਤੀ ਨਾਲ ਪੇਸ਼ ਦਿਖਾਈ ਹੈ ਔਰ ਉਹਨਾਂ ਨੇ ਇਸ ਚੀਜ਼ ਦਾ ਵਾਅਦਾ ਕੀਤਾ ਕਿ ਜਿੰਨੇ ਵੀ ਆਂਗਨਵਾੜੀ ਵਰਕਰ ਆ ਚਾਹੇ ਹੈਲਪਰ ਸੈਂਟਰਾਂ ਦੇ ਵਿੱਚ ਨਹੀਂ ਜਾਣਗੀਆਂ ਅਤੇ ਉਹਨਾਂ ਨੂੰ ਤਨਖਾਹ ਵੀ ਨਹੀਂ ਦਿੱਤੀ ਜਾਵੇਗੀ, ਪਲੱਸ ਉਹਨਾਂ ਨੂੰ ਸਸਪੈਂਡ ਕੀਤੀ ਜਾਵੇਗੀ। ਇਸ ਦੇ ਬਾਰੇ ਸੀਐਮ ਨੇ ਵੀ ਖੁੱਲ੍ਹ ਕੇ ਚਰਚਾ ਸਭ ਤੋਂ ਪਹਿਲਾਂ ਵੀ ਕੀਤੀ ਸੀ ਕਿ ਜਿਹੜਾ ਵਰਕਰ ਕੋਈ ਵੀ ਸਰਕਾਰੀ ਅਧਿਕਾਰੀ ਜੋਬ ਤੇ ਲੱਗ ਜਾਂਦਾ ਆ ਤਾਂ ਉਹ ਸਰਕਾਰੀ ਤੌਰ ਤੇ ਕੰਮ ਕਰੇਗਾ, ਅਗਰ ਉਹ ਸਰਕਾਰ ਦੇ ਖਿਲਾਫ ਹੋਵੇਗਾ ਜਾਂ ਫਿਰ ਕੋਈ ਹੋਰ ਅਜਿਹੇ ਕੰਮ ਕਰਦਾ ਗਾ, ਤਾਂ ਅਜਿਹੇ ਲੋਕਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਬੱਚੇ ਜੋ ਬੇਰੁਜ਼ਗਾਰ ਨੇ, ਜਿਨ੍ਹਾਂ ਕੋਲ ਰੋਜ਼ਗਾਰ ਨਹੀਂ ਹੈ ਅਤੇ ਵੱਧ ਪੜ੍ਹੇ ਲਿਖੇ ਵੀ ਘਰਾਂ ਦੇ ਵਿੱਚ ਬੈਠੇ ਆ, ਤਾਂ ਕਿ ਉਹਨਾਂ ਨੂੰ ਵੀ ਮੌਕਾ ਮਿਲ ਸਕੇ, ਕਿਉਂਕਿ ਪੈਨ ਫੜਨ ਵਾਲੇ ਬਹੁਤ ਬੈਠੇ ਆ। ਤੁਸੀਂ ਪੈਨ ਛੱਡ ਕੇ ਵਿਖਾਓ, ਅਸੀਂ ਪੈਨ ਹੋਰਾਂ ਨੂੰ ਫੜਾ ਦੇਵਾਂਗੇ। ਇਹ ਗੱਲ ਸੀਐਮ ਭਗਵੰਤ ਮਾਨ ਨੇ ਪਹਿਲਾਂ ਵੀ ਕਹੀ ਸੀ ਅਤੇ ਹੁਣ ਵੀ ਵਾਰ-ਵਾਰ ਕਹਿ ਰਹੇ ਆ ਕਿ ਜਿਹੜਾ ਵੀ ਵਰਕਰ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦਾ ਹੋਵੇ, ਅਜਿਹਾ ਕੰਮ ਕਰਦਾ ਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਉਸ ਨੂੰ ਤੁਰੰਤ ਸਸਪੈਂਡ ਕੀਤਾ ਜਾਵੇਗਾ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਇੱਕ ਅਲਰਟ ਉਹਨਾਂ anganwadi ਵਰਕਰਾਂ ਅਤੇ ਹੈਲਪਰਾਂ ਨੂੰ ਕਰਨਾ ਚਾਹੁੰਦੇ ਆ ਕਿ ਜਿਹੜੀਆਂ ਹਾਲੇ ਵੀ ਸੋਚ ਰਹੀਆਂ ਨੇ ਕਿ ਅਸੀਂ ਛੋਟੇ ਬੱਚਿਆਂ ਦਾ ਖਾਣਾ ਖੁਦ ਘਰੇ ਲੈ ਜਾਵਾਂਗੀਆਂ ਜਾਂ ਫਿਰ ਉਹਨਾਂ ਨੂੰ ਸਾਈਡ 'ਤੇ ਵੇਚ ਕੇ ਆਪਣਾ ਬਿਜ਼ਨਸ ਚਲਾਵਾਂਗੀਆਂ, ਤਾਂ ਉਹ ਇਹ ਭੁੱਲ ਜਾਣ, ਕਿਉਂਕਿ ਇਹ ਪੰਜਾਬ ਸਰਕਾਰ ਪਹਿਲਾਂ ਵਾਲੀ ਸਰਕਾਰ ਨਹੀਂ ਹੈ ਜਿਹੜੀ ਤੁਹਾਡੇ ਨਾਲ ਵੰਡ ਕੇ ਖਾਂਦੀ ਸੀ। ਇਹ ਉਹ ਸਰਕਾਰ ਹੈ ਕਿ ਜਿਹੜੀ ਗਰੀਬਾਂ ਦਾ ਹੱਕ ਗਰੀਬਾਂ ਨੂੰ ਦਿੰਦੀ ਹੈ ਅਤੇ ਜਿਹੜਾ ਜਿਸ ਪਰਸਨ ਦਾ ਹੱਕ ਹੈ ਉਸ ਨੂੰ ਦਿੱਤਾ ਜਾਂਦਾ ਹੈ। ਤਾਂ ਇਸ ਕਰਕੇ ਜਿੰਨੇ ਵੀ anganwadi ਮੈਂ ਸੈਂਟਰ ਖੁਦ ਜਾ ਕੇ ਦੇਖਿਆ, ਜਿੱਥੋਂ ਦੀ ਕਾਰਵਾਈ ਕੀਤੀ ਹੈ, ਉਸ ਦੇ ਬਾਰੇ ਤੁਹਾਨੂੰ ਨੈਕਸਟ ਵੀਡੀਓ ਵਿੱਚ ਸਾਰੀ ਜਾਣਕਾਰੀ ਦਿਆਂਗੇ ਕਿ ਕਿਹੜੇ-ਕਿਹੜੇ anganwadi ਸੈਂਟਰ ਦੇ ਵਿੱਚ ਅਜਿਹਾ ਹੋ ਰਿਹਾ ਕਿ anganwadi ਵਰਕਰ ਅਤੇ ਹੈਲਪਰ ਜੋ ਪੰਜਾਬ ਦੇ ਲੋਕਾਂ ਨੂੰ, ਜੋ ਗਰੀਬ ਲੋਕਾਂ ਦਾ ਰਾਸ਼ਨ ਆਉਂਦਾ ਗਾ, ਉਸ ਨੂੰ ਲੁੱਟ ਕੇ ਖੁਦ ਆਪਣੇ ਘਰਾਂ ਵਿੱਚ ਲਿਜਾ ਰਹੀਆਂ ਨੇ। ਤਾਂ ਉਸ ਦੇ ਬਾਰੇ ਜਾਣਨ ਦੇ ਲਈ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਅਪਡੇਟ ਮਿਲਦੀ ਰਹੇਗੀ। ਧੰਨਵਾਦ।